ਇਹ ਪਾਵਨ ਸਥਾਨ ਧੰਨ ਧੰਨ ਸਾਹਿਬ ਸ੍ਰੀ ਗੁਰੂ ਨਾਨਕ ਦੇਵ ਸਾਹਿਬ ਸੱਚੇ ਪਾਤਸ਼ਾਹ ਜੀ ਦਾ ਵਿਆਹ ਸਥਾਨ ਹੈ। ਇੱਥੇ ਜਗਤ ਦੇ ਮਾਲਕ ਧੰਨ ਧੰਨ ਸ੍ਰੀ ਗੁਰੂ ਨਾਨਕ ਸਾਹਿਬ ਸੱਚੇ ਪਾਤਸ਼ਾਹ ਜੀ ਪੰਦਰਾਂ ਸੌ ਚੁਤਾਲੀ ਸੰਮਤ ਚੌਦਾਂ ਸੌ ਸਤਾਸੀ ਈਸਵੀ ਨੂੰ ਸੁਲਤਾਨਪੁਰ ਲੋਧੀ ਤੋਂ ਬਰਾਤ ਦੇ ਸਮੇਤ ਵਿਆਹੁਣ ਵਾਸਤੇ ਇਸ ਪਾਵਨ ਸਥਾਨ ਤੇ ਆਏ। ਬਰਾਤ ਦਾ ਠਹਿਰਾਓ ਕੀਤਾ ਗਿਆ। ਇੱਥੋਂ ਥੋੜ੍ਹੀ ਦੂਰੀ ਤੇ ਗੁਰਦੁਆਰਾ ਸ੍ਰੀ ਡੇਰਾ ਸਾਹਿਬ, ਜੋ ਕਿ ਸਾਡੇ ਸਤਿਕਾਰਯੋਗ ਮਾਤਾ ਸੁਲੱਖਣੀ ਜੀ ਦਾ ਪੇਕਾ ਘਰ ਹੈ, ਮੂਲ ਚੰਦ ਜੀ ਪਟਵਾਰੀ ਦਾ ਘਰ ਹੈ, ਉੱਥੇ ਗੁਰੂ ਨਾਨਕ ਸਾਹਿਬ ਸੱਚੇ ਪਾਤਸ਼ਾਹ ਜੀ ਦੇ ਆਨੰਦ ਕਾਰਜ ਹੋਏ।
ਪੂਰੇ ਪੁਰਾਤਨ ਰਿਵਾਇਤਾਂ ਅਨੁਸਾਰ ਮਹਾਰਾਜ ਦੀ ਪੂਰੀ ਵਿਆਹ ਵਾਲੀ ਤਿਆਰੀ ਕੀਤੀ ਜਾਂਦੀ ਆ, ਗੁਣੇ ਕੱਢੇ ਜਾਂਦੇ ਹਨ।
ਸੋ ਧੰਨ ਗੁਰੂ ਨਾਨਕ ਸਾਹਿਬ ਸੱਚੇ ਪਾਤਸ਼ਾਹ ਜੀ ਨੂੰ ਆਨੰਦ ਕਾਰਜ ਤੋਂ ਬਾਅਦ ਇਸ ਕੱਚੀ ਕੰਧ ਦੇ ਕੋਲ ਬਿਠਾਇਆ ਗਿਆ। ਬਜ਼ੁਰਗ ਮਾਤਾ ਨੇ ਆ ਕਰਕੇ ਸਤਿਗੁਰੂ ਜੀ ਨੂੰ ਕਿਹਾ ਕਿ ਸਤਿਗੁਰੂ ਜੀ, ਕੰਧ ਕੱਚੀ ਹੈ, ਢਹਿਣ ਵਾਲੀ ਹੈ, ਆਪ ਉੱਠ ਕੇ ਇੱਕ